ਹਾਂਜੀ ਬਾਈ, ਅੱਜ ਆਪਾਂ ਕਰਨ ਵਾ ਆਏ ਸੀਗੇ ਇੱਕ ਗੀਜ਼ਰ ਦੀ ਰਿਪੇਅਰਿੰਗ। ਅਤੇ ਗੀਜ਼ਰ ਦਾ ਪਹਿਲਾਂ ਆਪਾਂ ਖੋਲ੍ਹ ਕੇ, ਥੱਲੇ ਲਾਹ ਕੇ ਇਸ ਦੀ ਜਿਹੜੀ ਸਪਲਾਈ ਸੀ ਸਾਰੀ ਉਹ ਬਾਹਰ ਕੱਢ ਦਿੱਤੀ। ਅਤੇ ਕੱਢਣ ਤੋਂ ਬਾਅਦ ਕਿਉਂਕਿ ਜਿਹੜਾ ਉੱਪਰ ਇਹਦਾ ਰਾੜ ਵੀ ਨਹੀਂ ਸੀ ਨਿਕਲਿਆ ਅਤੇ ਰਾੜ ਵਿੱਚੋਂ ਅੰਦਰੋਂ ਫੁੱਲਿਆ ਹੋਇਆ ਅਤੇ ਪਾਟਿਆ ਹੋਇਆ ਰਾੜ ਆ। ਤੁਹਾਨੂੰ ਦਿਖਾਉਂਦੇ ਆਪਾਂ ਸਾਰੀ ਜਿਹੜੀ ਸਪਲਾਈ ਖੋਲ੍ਹ ਰਹੇ ਹਾਂ ਅਤੇ ਮੇਨ ਸਪਲਾਈ ਵੀ ਖੋਲ੍ਹਾਂਗੇ। ਕੋਸ਼ਿਸ਼ ਕਰਦੇ ਹਾਂ ਪਹਿਲਾਂ ਵੀ ਇੱਦਾਂ ਹੀ ਆਪਾਂ ਇਹਦਾ ਰਾੜ ਕੱਢੀਏ। ਅਤੇ ਹੁਣ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਰਾੜ ਕੱਢ ਕੇ। ਰਾੜ ਵੀ ਇਸ ਤਰ੍ਹਾਂ ਨਿਕਲ ਨਹੀਂ ਰਿਹਾ ਕਿਉਂਕਿ ਫੁੱਲਿਆ ਹੋਇਆ ਹੈਗਾ ਰਾੜ।
ਹਾਂਜੀ, ਆਹ ਪੇਚਕਸ ਨਾਲ ਫੋਨ ਨਹੀਂ ਸੀ ਪਿਆ, ਦੂਸਰੇ ਪੇਚਕਸ ਨਾਲ ਆ ਦੇਖੋ ਆਪਾਂ ਦੱਬ ਕੇ ਜਦੋਂ ਕੱਢਿਆ, ਆਹ ਦੇਖ ਸਕਦੇ ਹੋ ਤੁਸੀਂ ਹਾਲਾਤ ਰਾੜ ਦੇ, ਤੇ ਆਹ ਦੇਖੋ ਸਾਰਾ ਜਿਹੜਾ ਰਾੜ ਆ ਇੱਧਰੋਂ ਵੀ ਖਤਮ ਹੋਇਆ ਹੋਇਆ, ਪਾਟਿਆ ਹੋਇਆ, ਇੱਧਰਲੀ ਸਾਈਡ ਤੋਂ ਵੀ, ਆਹ ਉੱਪਰਲੀ ਸਾਈਡ ਤੋਂ ਕੋਨਿਆਂ ਤੋਂ ਵੀ ਜਮ੍ਹਾਂ ਖਤਮ ਹੋ ਰਿਹਾ।
ਪੇਚਕਸ ਦੀ ਹੈਲਪ ਦੇ ਨਾਲ ਦੇਖਦੇ ਆਪਾਂ ਬਾਹਰ ਕੱਢ ਕੇ ਤੁਹਾਨੂੰ ਦਿਖਾਉਂਦੇ ਹਾਂ ਇਹਦੇ ਹਾਲਾਤ ਵੀ ਕਿੱਦਾਂ ਦੇ ਨੇ ਅਤੇ ਕਿੱਦਾਂ ਇਹ ਰਾੜ ਪਾੜ ਕੇ ਜਿਹੜਾ ਕਰੰਟ ਮਾਰਦਾ ਗਾ ਅਤੇ ਕਿੱਦਾਂ ਸਪਲਾਈਆਂ ਜਿਹੜੀਆਂ ਮਗਰੋਂ ਛਾੜਦੇ ਨੇ। ਤੁਸੀਂ ਬਣੇ ਰਹੋ ਵੀਡੀਓ ਦੇ ਨਾਲ।
ਤੁਸੀਂ ਦੇਖ ਸਕਦੇ ਹੋ ਰਾੜ ਦੇ ਹਾਲਾਤ, ਇੱਦਾਂ ਦੇ ਹਾਲਾਤ ਬਣੇ ਹੋਏ ਸੀਗੇ। ਅਤੇ ਕਿਉਂਕਿ ਵੀਰ ਇਹਨੂੰ ਟਾਈਮ ਦੇ ਨਾਲ ਚੇਂਜ ਕਰਵਾ ਲਿਆ ਕਰੋ, ਜਿਹੜੇ ਇੱਦਾਂ ਦੇ ਆਪਣੇ ਗੀਜ਼ਰਾਂ ਦੇ ਵਿੱਚ ਰਾੜ ਪਾਏ ਹੁੰਦੇ ਨੇ। ਤੁਸੀਂ ਦੇਖ ਸਕਦੇ ਹੋ। ਫਿਰ ਅਸੀਂ ਹੁਣ ਇਹਦੀ ਜਿਹੜੀ ਸਾਰੀ ਸਪਲਾਈ ਆ ਪ੍ਰੋਪਰ ਉਹ ਖੋਲ੍ਹਾਂਗੇ, ਖੋਲ੍ਹ ਕੇ ਤੁਹਾਨੂੰ ਦਿਖਾਉਂਦੇ ਹਾਂ ਵਿੱਚੋਂ ਸ਼ੋਰਾ। ਹਾਂਜੀ, ਹੁਣ ਆਪਾਂ ਸਾਰੀ ਸਪਲਾਈ ਇਹਦੀ ਖੋਲ੍ਹ ਲਈ ਆ, ਤੁਹਾਨੂੰ ਦਿਖਾਉਂਦੇ ਹਾਂ। ਆਹ ਦੇਖ ਸਕਦੇ ਹੋ ਤੁਸੀਂ ਸ਼ੋਰੇ ਦੇ ਨਾਲ ਜਿਹੜੀਆਂ ਬਿਲਕੁਲ ਪਾਈਪਾਂ ਨੇ ਬੰਦ ਹੋ ਬੰਦ ਹੋ ਚੁੱਕੀਆਂ ਨੇ। ਤੁਸੀਂ ਦੇਖ ਸਕਦੇ ਹੋ ਜਿਹੜਾ ਰਾੜ ਆ, ਜਿਹੜੀਆਂ ਸਪਲਾਈਆਂ ਨੇ ਸਾਰੀਆਂ। ਆਹ ਦੇਖੋ ਉੱਪਰੋਂ ਵੀ ਜਿਹੜੀ ਇਹ ਪਾਈਪ ਆ ਜਿਹੜੀ ਪਾਣੀ ਵਾਪਸ ਨਿਕਾਸ ਵਾਲੀ, ਉਹ ਵੀ ਬਲੋਕ ਹੋ ਰਹੀ ਆ ਅਤੇ ਇਹ ਨਾਲੀ ਵੀ ਬਲੋਕ ਹੋ ਰਹੀ ਆ। ਹਾਂਜੀ, ਆਹ ਦੇਖ ਸਕਦੇ ਹੋ ਤੁਸੀਂ ਸਾਰਾ ਜਿਹੜਾ ਇਹਦੇ ਹਾਲਾਤ ਕਿੱਦਾਂ ਦੇ ਬਣੇ ਹੋਏ ਨੇ। ਤੁਹਾਨੂੰ ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਸਾਰਾ ਜਿਹੜਾ ਆਪਣਾ ਗੀਜ਼ਰ ਦੀ ਸਪਲਾਈ ਆ ਦਿਖਾਉਣੇ, ਤੁਸੀਂ ਬਣੇ ਰਹੋ ਵੀਡੀਓ ਦੇ ਨਾਲ ਅਤੇ ਲਾਈਕ ਸ਼ੇਅਰ ਚੱਲਦੀ ਵੀਡੀਓ ਨੂੰ ਕਰ ਦਿਓ। ਆਹ ਦੇਖੋ ਤੁਹਾਨੂੰ ਦਿਖਾਉਣੇ ਆ ਵੀ ਕਿੰਨਾ ਜ਼ਿਆਦਾ ਜਿਹੜਾ ਸ਼ੋਰਾ ਨਿਕਲ ਰਿਹਾ। ਇੱਕ ਮੰਗਵਾਇਆ ਆਪਾਂ ਨੇ ਬੱਠਲ, ਬੱਠਲ ਦੇ ਵਿੱਚੋਂ ਤੁਹਾਨੂੰ ਦਿਖਾਉਂਦੇ ਆ। ਦੇਖੋ ਕਿੱਦਾਂ ਦਾ ਜਿਵੇਂ ਵਿੱਚੋਂ ਸ਼ੋਰਾ ਨਿਕਲ ਰਿਹਾ ਹੈਗਾ ਅਤੇ ਹਜੇ ਵੀ ਕਾਫੀ ਜ਼ਿਆਦਾ ਆ। ਸਾਰੀ ਵੀਡੀਓ ਜ਼ਰੂਰ ਦੇਖਿਓ, ਤੁਹਾਨੂੰ ਦਿਖਾਉਂਦੇ ਆ ਵਿੱਚੋਂ ਕੱਢ ਕੇ ਜਿਹੜਾ ਵਿੱਚੋਂ ਵਿਚਲੇ ਪਾਸੇ 'ਤੇ ਜਿਹੜਾ ਸ਼ੋਰਾ ਜੰਮਿਆ ਹੋਇਆ ਹੈਗਾ। ਆਹ ਦੇਖੋ ਜਦੋਂ ਹੱਥ ਮਾਰਦੇ ਆ ਵਿੱਚ, ਹੱਥ ਮਾਰਨ ਵੇਲੇ ਅਤੇ ਬਹੁਤ ਜ਼ਿਆਦਾ ਜਿਵੇਂ ਕਿ ਅੰਦਰਲੇ ਪਾਸੇ ਇਹਦੇ ਕੋਈ ਸੀਮਿੰਟ ਜੰਮਿਆ ਹੋਵੇ, ਇੱਦਾਂ ਦਾ ਜਿਹੜਾ ਇਹ ਸ਼ੋਰਾ ਵਿੱਚ ਜੰਮਿਆ ਹੋਇਆ ਹੈਗਾ। ਅਤੇ ਬਹੁਤ ਜ਼ਿਆਦਾ ਗੀਜ਼ਰ ਦੇ ਹਾਲਾਤ ਮਾੜੇ ਸੀਗੇ ਅਤੇ ਬਹੁਤ ਹੀ ਜ਼ਿਆਦਾ ਜਿਹੜਾ ਸ਼ੋਰਾ ਜੰਮਿਆ ਹੋਇਆ ਸੀ, ਕਿਉਂਕਿ ਆਪਣੇ ਏਰੀਆ ਦੇ ਵਿੱਚ ਪਾਣੀ ਜਿਹੜਾ ਬਹੁਤ ਹੀ ਖਰਾਬ ਆ, ਖਰਾਬ ਦੇ ਕਰਕੇ ਜਿਹੜਾ ਸ਼ੋਰਾ ਜੰਮ ਜਾਂਦਾ। ਤੁਸੀਂ ਬਣੇ ਰਹੋ ਵੀਡੀਓ ਦੇ ਨਾਲ, ਤੁਹਾਨੂੰ ਦਿਖਾ ਰਹੇ ਹਾਂ ਸਾਰੇ ਦੇ ਹਾਲਾਤ। ਆਹ ਦੇਖੋ ਤੁਸੀਂ ਕਿਹੜੇ ਹਿਸਾਬ ਨਾਲ ਵਿੱਚੋਂ ਜਿਹੜਾ ਸ਼ੋਰਾ ਨਿਕਲ ਰਿਹਾ ਅਤੇ ਬਹੁਤ ਹੀ ਜ਼ਿਆਦਾ ਇਹਦੇ ਵਿੱਚ ਜਿਹੜਾ ਗੀਜ਼ਰ ਦੇ ਵਿੱਚ ਸ਼ੋਰਾ ਪਿਆ ਹੋਇਆ। ਬਣੇ ਰਹੋ ਵੀਡੀਓ ਦੇ ਨਾਲ। ਅਤੇ ਹੁਣ ਆਪਾਂ ਪਾਣੀ ਨਾਲ ਕਰਾਂਗੇ ਇਹਦੀ ਸਫਾਈ ਔਰ ਇਹਦਾ ਬਦਲਾਂਗੇ ਰਾੜ।
ਹਾਂਜੀ, ਆ ਤੁਹਾਨੂੰ ਦਿਖਾ ਰਹੇ ਜਿਹੜੇ ਇਹਦੇ ਵਿਚਲੇ ਹਾਲਾਤ ਸੀਗੇ। ਕੋਸ਼ਿਸ਼ ਕਰਦੇ ਹਾਂ ਵੀ ਤੁਹਾਨੂੰ ਅਸੀਂ ਵਿੱਚੋਂ ਸਾਰੀ ਵੀਡੀਓ ਦੀ ਦਿਖਾਈ ਜਾਵੇ। ਤੇ ਆਹ ਦੇਖੋ, ਤੁਹਾਨੂੰ ਕੋਸ਼ਿਸ਼ ਕਰਦੇ ਹਾਂ ਅਸੀਂ ਕੈਮਰੇ ਦੇ ਨਾਲ ਵੀ ਵਿੱਚੋਂ ਜਿਹੜੀ ਤੁਹਾਨੂੰ ਵੀਡੀਓ ਦਿਖਾਉਂਦੇ ਹਾਂ। ਤੇ ਆਹ ਦੇਖ ਸਕਦੇ ਹੋ ਜਿਹੜੇ ਵਿੱਚੋਂ ਕਿਹੜੇ ਹਿਸਾਬ ਦੇ ਨਾਲ ਵਿੱਚੋਂ ਜਿਹੜਾ ਸ਼ੋਰਾ ਪੱਟਿਆ ਜਾ ਰਿਹਾ। ਤੇ ਇਹਦੀ ਪ੍ਰੋਪਰ ਸਾਰੇ ਦੀ ਸਫਾਈ ਕਰਕੇ ਉਸ ਤੋਂ ਬਾਅਦ ਆਪਾਂ ਚੇਂਜ ਕਰਾਂਗੇ ਰਾੜ। ਤੇ ਹੁਣ ਇਹਨੂੰ ਪਾਣੀ ਨਾਲ ਸਫਾਈ ਕਰਕੇ ਸਾਰੇ ਨੂੰ ਧੋ ਕੇ ਉਸ ਤੋਂ ਬਾਅਦ ਫਿਰ ਇਹਦੀ ਸਪਲਾਈ ਆਪਾਂ ਚੇਂਜ ਕਰਾਂਗੇ। ਬਣੇ ਰਹੋ ਵੀਡੀਓ ਦੇ ਨਾਲ। ਤੇ ਆਹ ਦੇਖੋ, ਤੁਹਾਨੂੰ ਫੇਰ ਦਿਖਾਉਂਦੇ ਹਾਂ ਦੁਬਾਰਾ ਜਿਹੜਾ ਸਪਲਾਈ ਸੀਗੀ ਮੇਨ, ਜਿਹੜੇ ਦੇ ਵਿੱਚੋਂ ਪਾਣੀ ਜਾਂਦਾ ਹੈਗਾ। ਆਹ ਦੇਖੋ ਕਿੱਦਾਂ ਇਹਦੇ ਵਿੱਚੋਂ ਸ਼ੋਰਾ ਨਿਕਲਿਆ। ਹੁਣ ਇਹਦੀ ਕਰਦੇ ਹਾਂ ਆਪਾਂ ਸਫਾਈ। ਬਣੇ ਰਹੋ ਵੀਡੀਓ ਦੇ ਨਾਲ। ਹੁਣ ਆਪਾਂ ਨੇ ਸਾਰੀ ਸਪਲਾਈ ਹੈ ਜਿਹੜੀ ਓਕੇ ਕਰ ਦਿੱਤੀ ਔਰ ਜੋ ਰਾਡ ਸੀ ਉਹ ਵੀ ਨਵਾਂ ਪਾ ਦਿੱਤਾ ਤੇ ਜਿਹੜੀ ਸਪਲਾਈ ਸੀ ਸਾਰੀ ਆਪਾਂ ਕੱਸ ਕੇ ਜਿਹੜਾ ਕੰਪਲੀਟ ਕਰਤਾ। ਹੁਣ ਆਪਾਂ ਇਹਦੀ ਕਰਕੇ ਸਫਾਈ ਟੰਗਾਂਗੇ। ਔਰ ਅਸੀਂ ਸੌਰੀ ਤੇ ਤੁਹਾਨੂੰ ਅਸੀਂ ਨਹੀਂ ਰਾਡ ਦੀ ਔਰ ਸਾਰੀ ਸਪਲਾਈ ਦੀ ਵੀਡੀਓ ਦਿਖਾਉਂਦੇ, ਤਾਂ ਸਾਡੇ ਕੋਲ ਸਮਾਂ ਘੱਟ ਸੀਗਾ, ਉਸ ਕਰਕੇ ਅਸੀਂ ਜਲਦੀ ਦੇ ਵਿੱਚ ਕੰਮ ਕੀਤਾ। ਹੁਣ ਆਪਾਂ ਇਸ ਨੂੰ ਗੀਜ਼ਰ ਨੂੰ ਟੰਗ ਰਹੇ ਹਾਂ ਤੇ ਉੱਥੇ ਜਿਹੜੇ ਇਹਦੇ ਬੋਲਟ ਲੱਗੇ ਹੋਏ ਸੀ ਉਹਨਾਂ ਦੇ ਉੱਪਰ ਆਪਾਂ ਟੰਗ ਦਿੱਤਾ ਕਿੱਲਿਆਂ ਦੇ ਉੱਪਰ, ਤੇ ਇਹਨੂੰ ਪ੍ਰੋਪਰ ਸਹੀ ਢੰਗ ਨਾਲ ਟੰਗ ਕੇ ਤੇ ਇਹਦੀ ਜਿਹੜੀ ਠੰਡੇ ਵਾਲੀ ਸਪਲਾਈ ਸੀਗੀ ਉਹ ਵੀ ਜੋੜ ਦਿੱਤੀ। ਤੇ ਉਸ ਤੋਂ ਬਾਅਦ ਆਪਾਂ ਗਰਮ ਵਾਲੀ ਸਪਲਾਈ ਹੈ ਜਿਹੜੀ ਉਹ ਵੀ ਜੋੜਾਂਗੇ। ਵੀਡੀਓ ਦੇ ਨਾਲ ਬਣੇ ਰਹੋ। ਵੀਡੀਓ ਇੱਦਾਂ ਦੀਆਂ ਦੇਖਣ ਦੇ ਲਈ ਸਾਡੇ ਚੈਨਲ ਨੂੰ ਔਰ YouTube channel ਨੂੰ ਤੇ ਆਪਣੇ ਫੇਸਬੁੱਕ ਪੇਜ ਨੂੰ ਕਰ ਲਓ ਫੋਲੋ ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਤੇ ਲਾਈਕ ਕਰਿਆ ਕਰੋ, ਕਮੈਂਟ ਜ਼ਰੂਰ ਦਿਆ ਕਰੋ ਵੀ ਤੁਹਾਨੂੰ ਕਿੱਦਾਂ ਦਾ ਕੰਮ ਲੱਗਿਆ ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ। ਤੇ ਹੁਣ ਆਪਾਂ ਜੋੜ ਦਿੱਤੀ ਗਰਮ ਵਾਲੀ ਸਪਲਾਈ ਤੇ ਗਰਮ ਵਾਲੀ ਸਪਲਾਈ ਜੋੜਨ ਤੋਂ ਬਾਅਦ ਆਪਾਂ ਨੇ ਕਰਨੇ ਨੇ ਗੀਜ਼ਰ ਦੇ ਮੇਨ ਕਨੈਕਸ਼ਨ। ਤੇ ਹੁਣ ਆਪਾਂ ਲੱਗੇ ਆਂਗੇ ਕਨੈਕਸ਼ਨ ਕਰਨ। ਜੁੜੇ ਰਹੋ ਵੀਡੀਓ ਦੇ ਨਾਲ। ਤੇ ਇੱਥੇ ਚੇਂਜ ਓਵਰ ਲੱਗਿਆ ਹੋਇਆ ਸੀਗਾ ਤੇ ਇਹ ਚੇਂਜ ਓਵਰ ਆਪਾਂ ਕਰ ਰਹੇ ਹਾਂ, ਇਹਦੇ ਨਾਲ ਸਪਲਾਈ ਤੁਹਾਨੂੰ ਦਿਖਾ ਰਹੇ ਹਾਂ, ਦੇਖ ਸਕਦੇ ਹੋ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਜ਼ਰੂਰ ਕਰੋ। ਧੰਨਵਾਦ ਜੀ ਵੀਡੀਓ ਦੇਖਣ ਵਾਲਿਆਂ ਦਾ, ਪੂਰੀ ਦੇਖੀ ਵੀਡੀਓ ਜਿਹਨੇ ਸਾਰਿਆਂ ਦਾ, ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਔਰ ਆਪਣੇ ਫੇਸਬੁੱਕ YouTube ਨੂੰ ਕਰ ਲਿਓ ਫੋਲੋ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। Thank you video ਦੇਖਣ ਲਈ।